ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੇ ਸੂਟ ਦੀ ਤੁਸੀਂ ਕਿੱਦਾਂ Stitching ਕਰ ਸਕਦੇ ਹੋ। ਇਹ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕੀਤੀ ਹੈ। ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਬਿਲਕੁਲ ਸੈਂਟਰ ਦੇ ਵਿੱਚ ਇਹਨੂੰ ਇੱਥੋਂ ਪ੍ਰੈਸ ਨਾਲ ਆਇਰਨ ਕਰ ਲੈਣਾ। ਪ੍ਰੈਸ ਕਰਕੇ ਬਿਲਕੁਲ ਸੈਂਟਰ ਦੇ ਵਿੱਚ ਤੁਸੀਂ ਦੋਨੋਂ ਚੀਜ਼ਾਂ ਨੂੰ ਜੋੜ ਕੇ ਸਿਲਾਈ ਲਗਾਉਣੀ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਸਿਲਾਈ ਲਗਾ ਕੇ ਵੀ ਦੱਸਾਂਗੇ। ਤੁਹਾਨੂੰ ਸਾਡੇ ਚੈਨਲ ਤੇ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਜ਼ਰੂਰ ਦੱਸਿਓ ਕਮੈਂਟ ਕਰਕੇ ਸੋਹਣੇ ਸੋਹਣੇ, ਤੇ ਕਿੱਦਾਂ ਦੀ ਤੁਹਾਡੇ ਲਈ ਵੀਡੀਓਜ਼ ਲੈ ਕੇ ਆਈਏ, ਉਹ ਵੀ ਦੱਸਿਓ। ਦੇਖ ਸਕਦੇ ਹੋ ਤੁਸੀਂ, ਇਹਨੂੰ ਐਦਾਂ ਤੁਸੀਂ ਖੋਲ੍ਹ ਲੈਣਾ, ਪਲੇਟਸ ਦੀ ਨਿਸ਼ਾਨੀ ਲਗਾ ਲੈਣੀ ਹੈ। ਬਿਲਕੁਲ ਸੈਂਟਰ ਦੇ ਵਿੱਚ ਤੁਸੀਂ ਸਿਲਾਈ ਲਗਾਣੀ ਹੈ। ਇਸ ਦਾ ਸੈਂਟਰ ਔਰ ਇਸ ਦਾ ਸੈਂਟਰ ਤੁਸੀਂ ਮੈਚ ਕਰਦੇ ਜਾਣਾ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਸੈਂਟਰ ਹੋ ਗਿਆ, ਇੱਕ ਸਿਲਾਈ ਉੱਪਰ ਲਗਾਣੀ ਹੈ, ਜਿਹਦੇ ਨਾਲ ਤੁਹਾਡਾ ਕੱਪੜਾ ਇੱਧਰ ਉੱਧਰ ਹਿੱਲੇਗਾ ਨਹੀਂ ਔਰ ਵੇਸਟ ਹੋਏਗਾ ਜੋ ਇੱਧਰ ਨਿਕਲ ਜਾਏਗਾ। ਉਸ ਤੋਂ ਬਾਅਦ ਪਲੇਟਸ ਦੀ ਮਾਰਕਿੰਗ ਦੇ ਉੱਪਰ ਮੋਟੇ ਬੱਖੇ ਦੀ ਸੈਂਟਰ ਸਿਲਾਈ ਲਗਾ ਲੈਣੀ। ਮੈਂ ਤੁਹਾਨੂੰ ਕੀਤਾ ਹੋਇਆ ਵੀ ਦਿਖਾਉਂਦੀ ਹਾਂ, ਦੇਖ ਸਕਦੇ ਹੋ ਤੁਸੀਂ। ਦੇਖੋ, ਇਹ ਆਪਾਂ ਕੀਤਾ, ਕੱਚਾ ਕੀਤਾ, ਇਹਦੀ ਫਰੰਟ ਸਾਈਡ ਹੈ। ਬਿਲਕੁਲ ਕਿਤੇ ਵੀ ਤੁਹਾਡੀ ਲਾਈਨਿੰਗ ਨਹੀਂ ਜਾਏਗੀ। ਬਿਲਕੁਲ ਪਲੇਟਸ ਨਾਲ ਵੀ, ਇਹਦੇ ਨਾਲ ਪਲੇਟਸ ਪਾਣੇ ਵੀ ਬਹੁਤ ਹੀ ਆਸਾਨ ਹੋਣਗੇ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਫੁੱਲ ਵੀਡੀਓ ਦਿਖਾਉਂਦੀ ਹਾਂ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਤਰ੍ਹਾਂ ਸ਼ਰਟ ਨੂੰ ਕੱਚਾ ਕੀਤਾ। ਪਹਿਲੇ ਮੈਂ ਨਾਲ ਦੇ ਕਲਰ ਦੀ ਥ੍ਰੈਡ ਨਾਲ ਕੀਤਾ ਸੀ, ਬਟ ਉਹਦੇ ਨਾਲ ਮੈਨੂੰ ਦਿਖਾਣਾ ਵਿਜ਼ੀਬਲ ਨਹੀਂ ਸੀ ਹੋ ਰਿਹਾ, ਇਸ ਕਰਕੇ ਫਿਰ ਮੈਂ ਵਾਈਟ ਥ੍ਰੈਡ ਨਾਲ ਕੀਤਾ। ਸਭ ਤੋਂ ਪਹਿਲਾਂ ਆਪਾਂ ਇੱਥੇ ਸਿਲਾਈ ਲਗਾਈ ਹੈ ਔਰ ਉੱਪਰ ਸਿਲਾਈ ਲਗਾਈ। ਇਹਦੇ ਨਾਲ ਤੁਹਾਡਾ ਗਲਾ ਲਗਾਉਣਾ, ਗਲਾ ਵੀ ਨਹੀਂ ਹਿੱਲੇਗਾ, ਬਿਲਕੁਲ ਐਨ ਸੈਂਟਰ ਤੇ ਟਿਕੇਗਾ। ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਪਲੀਟਸ ਵੀ ਬਿਲਕੁਲ ਐਨ ਪ੍ਰੋਪਰ ਪੈਣਗੇ, ਕੋਈ ਕਿਤੇ ਵੀ ਨਹੀਂ ਘੁੰਮੇਗਾ। ਇਹਦੇ ਨਾਲ ਆਪਣਾ ਜਿਹੜਾ ਵੇਸਟ ਹੋਏਗਾ ਕੱਪੜਾ, ਉਹ ਇੱਧਰ ਨਿਕਲ ਜਾਏਗਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਐਦਾਂ ਕੀਤਾ ਆਪਾਂ ਕੱਚਾ ਟਾਪਟੇ ਲਗਾਇਆ ਹੈ ਆਪਾਂ ਸ਼ਿਮਰ ਦੇ ਸੂਟ ਦੇ ਉੱਪਰ, ਜੋ ਅੱਜ ਕੱਲ੍ਹ ਆ ਪ੍ਰਿੰਟ ਚੱਲ ਰਿਹਾ, ਰਾਜਾ ਰਾਣੀ ਵਾਲਾ ਪ੍ਰਿੰਟ, ਦੇਖ ਸਕਦੇ ਹੋ। ਇਸ ਤਰ੍ਹਾਂ ਜ਼ਰੂਰ ਤੁਸੀਂ ਕਰਕੇ ਦੇਖਿਓ। ਐਦਾਂ ਦੇ ਸੋਹਣੇ ਸੋਹਣੇ ਟਿਪਸ ਦੇਖਣ ਲਈ ਸਾਨੂੰ ਫੋਲੋ ਕਰ ਲਓ ਔਰ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇਹਦੇ ਨਾਲ ਪਲੇਟਸ ਜ਼ਰੂਰ ਪਾ ਕੇ ਦੇਖਿਓ ਤੇ ਕਮੈਂਟ ਜ਼ਰੂਰ ਕਰਿਓ, ਐਦਾਂ ਸੂਟ ਸਟਿਚ ਕਰਨ ਤੋਂ ਬਾਅਦ ਤੁਹਾਡੀ ਫਿਨਿਸ਼ਿੰਗ ਕਿੰਨੀ ਆਈ। ਤੇ ਬਿਲਕੁਲ ਸਿੰਪਲ ਆਸਾਨ ਤਰੀਕੇ ਨਾਲ, ਕੋਈ ਸਾਈਡਾਂ ਤੋਂ ਕੱਚਾ ਕਰਨ ਦੀ ਨਹੀਂ ਜ਼ਰੂਰਤ ਕਿਸੇ ਤਰੀਕੇ ਦੀ, ਪ੍ਰੈਸ ਨਾਲ ਬਸ ਸੈਂਟਰ ਸੀਨ ਮਾਰੋ, ਸੈਂਟਰ ਆਇਰਨ ਕਰੋ ਤੇ ਉਹਦੇ ਉੱਪਰ ਸੀਨ ਲਗਾ ਦਿਓ ਤੁਸੀਂ। ਉੱਦਾਂ ਹੀ ਸੇਮ ਪਲੀਟਸ ਕਰੋ ਤੁਸੀਂ। Thank you ਜੀ।